ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਨੇ ਲੋਕਾਂ ਦਾ ਬੁਰਾ ਹਾਲ ਕੀਤਾ ਹੋਇਆ ਹੈ। ਜੀ ਹਾਂ, ਇੱਕ ਪਾਸੇ ਘਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ ਤੇ ਦੂਸਰੇ ਪਾਸੇ ਧੁੰਦ ਦਾ ਵੀ ਕਹਿਰ ਲਗਾਤਾਰ ਜਾਰੀ ਹੈ। ਪੂਰੇ ਪੰਜਾਬ ਦੇ ਵਿੱਚ, ਇੱਕ ਜ਼ਿਲ੍ਹਾ ਨਹੀਂ, ਦੋ ਜ਼ਿਲ੍ਹੇ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹੀ ਹਾਲ ਹੈ। ਲਗਾਤਾਰ ਧੁੰਦ ਵੀ ਪੈ ਰਹੀ ਹੈ ਤੇ ਹੁਣ ਇਸ ਦੇ ਨਾਲ ਔਰੇਂਜ Alert ਵੀ ਜਾਰੀ ਕਰ ਦਿੱਤਾ ਗਿਆ ਔਰ ਮੀਂਹ ਦੇ ਵਾਸਤੇ ਵੀ Alert ਜਿਹੜਾ ਜਾਰੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਤੇ ਦੋ ਜਨਵਰੀ ਨੂੰ ਭਾਰੀ ਮੀਂਹ ਪਵੇਗਾ ਤੇ ਤੀਹ ਇਕੱਤੀ ਦਾ ਫੌਗ ਦਾ Alert ਸੀ। ਪੂਰੇ ਪੰਜਾਬ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਵੀ ਲਾਈਵ ਜੁੜ ਚੁੱਕੇ ਨੇ, ਪਟਿਆਲੇ ਤੋਂ ਵੀ ਲਾਈਵ ਜੁੜ ਚੁੱਕੇ ਨੇ ਤੇ ਲੁਧਿਆਣੇ ਤੋਂ ਵੀ ਲਾਈਵ ਜੁੜੇ ਨੇ। ਤਾਂ ਪੂਰੀ ਸਥਿਤੀ ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦਾ ਹੁਣ ਹਾਲ ਕੀ ਹੈ, ਮੌਸਮ ਨੂੰ ਲੈ ਕੇ ਕੀ ਅਪਡੇਟ ਹੈ। ਤਾਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਸ਼ੁਰੂਆਤ ਕਰਦੇ ਹਾਂ। ਅਕਸ਼ੇ, ਅੰਮ੍ਰਿਤਸਰ ਦੇ ਵਿੱਚ ਮੌਸਮ ਦੀ ਕੀ ਅਪਡੇਟ ਹੈ? ਕਿਉਂਕਿ ਲਗਾਤਾਰ ਧੁੰਦ ਦਾ ਕਹਿਰ ਵੀ ਜਾਰੀ ਹੈ, ਬਹੁਤ ਸਾਰੇ ਹਾਦਸੇ ਹੋ ਰਹੇ ਨੇ, ਫੌਗ ਦਾ ਵਿਜ਼ਿਬਿਲਟੀ ਬਹੁਤ ਘੱਟ ਹੋ ਰਹੀ ਹੈ ਫੌਗ ਦੇ ਕਾਰਨ, ਤਾਂ ਕੀ ਸਥਿਤੀ ਹੈ ਅੰਮ੍ਰਿਤਸਰ ਦੀ?
ਤਾਂ ਬਿਲਕੁਲ ਜਸਪਾਲ, ਜੇਕਰ ਅੰਮ੍ਰਿਤਸਰ ਦੇ ਮੌਸਮ ਦੀ ਗੱਲ ਕਰ ਲਈਏ ਤਾਂ ਕਹਿ ਸਕਦੇ ਹਾਂ ਕਿ ਗੁਰੂ ਨਗਰੀ ਦੇ ਵਿੱਚ ਇਸ ਵਕਤ ਧੁੰਦ ਬਹੁਤ ਜ਼ਿਆਦਾ ਛਾਈ ਹੋਈ ਹੈ। ਤਾਂ ਉੱਥੇ ਹੀ ਜੇਕਰ ਮੌਸਮ ਦੀ ਗੱਲ ਕਰ ਲਈਏ ਤਾਂ ਉੱਥੇ ਹੀ ਕਹਿ ਸਕਦੇ ਹਾਂ ਕਿ ਔਰੇਂਜ Alert ਤੀਹ ਤੇ ਇਕੱਤੀ ਤਰੀਕ ਦਾ ਔਰੇਂਜ Alert ਧੁੰਦ ਦਾ ਦਿੱਤਾ ਗਿਆ ਸੀਗਾ ਪ੍ਰਸ਼ਾਸਨ ਵੱਲੋਂ। ਤਾਂ ਉੱਥੇ ਇੱਕ ਤੇ ਦੋ ਤਰੀਕ ਦਾ ਜਿਸ ਤਰੀਕੇ ਨਾਲ ਤੁਸੀਂ ਵੀ ਦੱਸਿਆ ਕਿ ਬਰਸਾਤ ਦਾ ਵੀ Alert ਹੈਗਾ, ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ। ਜਸਪਾਲ, ਤਾਂ ਤੁਸੀਂ ਵੇਖ ਸਕਦੇ ਮੇਰੇ ਮਗਰ ਕਾਫੀ ਜ਼ਿਆਦਾ ਜੋ ਧੁੰਦ ਤੁਸੀਂ ਵੇਖ ਸਕਦੇ ਪਈ ਹੋਈ ਹੈ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਧੁੰਦ ਦੇ ਨਾਲ ਆਵਾਜਾਈ ਵੀ ਕਿਤੇ ਨਾ ਕਿਤੇ ਠੱਪ ਹੁੰਦੀ ਦਿਖਾਈ ਦੇ ਰਹੀ ਆ। ਕਈ ਟ੍ਰੇਨਾਂ ਰੱਦ ਹੋ ਚੁੱਕੀਆਂ ਨੇ ਜਸਪਾਲ, ਕਈ ਜੋ ਟੂਰਿਸਟ, ਕਿਉਂਕਿ ਨਵੇਂ ਸਾਲ ਨੂੰ ਲੈ ਕੇ ਖਾਸ ਕਰਕੇ ਜੋ ਗੁਰੂ ਨਗਰੀ ਦੇ ਵਿੱਚ ਜੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜੋ ਟੂਰਿਸਟ ਪਹੁੰਚਦੇ ਨੇ, ਜੋ ਸ਼ਰਧਾਲੂ ਪਹੁੰਚਦੇ ਨੇ, ਤਾਂ ਉਹਨਾਂ ਨੂੰ ਟ੍ਰੇਨ ਕੈਂਸਲ ਹੋਣ ਦੇ ਨਾਲ ਕਾਫੀ ਜ਼ਿਆਦਾ ਦਿੱਕਤ ਵੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ। ਤਾਂ ਅੱਜ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਦੇ ਸਟੇਸ਼ਨ ਤੋਂ ਇਸੇ ਕਰਕੇ ਦਿਖਾਣੀਆਂ ਚਾਹ ਰਹੇ ਹਾਂ। ਤਾਂ ਉੱਥੇ ਹੀ ਤੁਹਾਡੇ ਨਾਲ ਇੱਕ ਤਸਵੀਰ ਮੈਂ ਇੱਧਰ ਦੀ ਵੀ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਸਾਂਝੀ ਕੀਤੀ ਜਾਵੇ ਕਿ ਜਿਹੜੇ ਲੋਕ ਬਾਹਰੋਂ ਵੀ ਆ ਰਹੇ ਨੇ ਤਾਂ ਜਾਂ ਜਿਨ੍ਹਾਂ ਦੀਆਂ ਟ੍ਰੇਨਾਂ ਕੈਂਸਲ ਵੀ ਹੋ ਰਹੀਆਂ ਨੇ, ਤਾਂ ਰਸ਼ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਰਸ਼ ਜਸਪਾਲ ਅੱਜ ਅੰਮ੍ਰਿਤਸਰ ਦੇ ਸਟੇਸ਼ਨ ਤੇ ਵੇਖਣ ਨੂੰ ਮਿਲ ਰਿਹਾ, ਖਾਸ ਕਰਕੇ ਧੁੰਦ ਦੇ ਕਾਰਨ, ਕਿਉਂਕਿ ਧੁੰਦ ਬਹੁਤ ਜ਼ਿਆਦਾ ਜ਼ੀਰੋ ਵਿਜ਼ੀਬਿਲਟੀ ਜੋ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲੀ ਹੈ।
ਹੂੰ ਅਕਸ਼ੇ, ਹੁਣ ਤੱਕ ਕਿੰਨੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਰੱਦ ਹੋ ਚੁੱਕੀਆਂ ਨੇ ਧੁੰਦ ਦੇ ਕਾਰਨ ਜਾਂ ਮੌਸਮ ਦੇ ਵਿੱਚ ਖਰਾਬੀ ਹੋਣ ਦੇ ਕਾਰਨ?
ਹਾਲਾਂਕਿ ਸਟੇਸ਼ਨ ਦੀਆਂ ਤਸਵੀਰਾਂ ਨੇ ਇੱਥੇ, ਜੇਕਰ ਅਸੀਂ ਬਾਹਰ ਸਿਵਲ ਬਿਲਕੁਲ ਜਸਪਾਲ, ਪੰਜ ਤੋਂ ਛੇ ਦੇ ਕਰੀਬ ਜੋ ਟ੍ਰੇਨਾਂ ਨੇ ਉਹ ਕਿਤੇ ਨਾ ਕਿਤੇ ਰੱਦ ਹੋ ਰਹੀਆਂ ਨੇ ਤੇ ਉਹਨਾਂ ਦੀ ਟਾਈਮਿੰਗ ਵੀ, ਕਈ ਟ੍ਰੇਨਾਂ ਦੀ ਟਾਈਮਿੰਗ ਪੰਜ ਤੋਂ ਛੇ ਛੇ ਘੰਟੇ ਦੇਰੀ ਤੇ ਆ, ਕਿਉਂਕਿ ਜਿਹੜੀ ਟਾਈਮਿੰਗ ਐਗਜ਼ੈਕਟ ਟਾਈਮਿੰਗ ਹੁੰਦੀ ਆ ਟ੍ਰੇਨ ਦੀ, ਉਹ ਤੋਂ ਛੇ ਘੰਟੇ ਦੇਰੀ ਤੋਂ ਉੱਤੋਂ ਵੀ ਟ੍ਰੇਨਾਂ ਚੱਲ ਰਹੀਆਂ ਨੇ।
ਹੁਣ ਤੱਕ ਕਿੰਨੀਆਂ ਟ੍ਰੇਨਾਂ ਰੱਦ ਹੋ ਚੁੱਕੀਆਂ ਨੇ? ਹੂੰ
ਤਾਂ ਇਹ ਚੀਜ਼ਾਂ ਕਰਕੇ ਵੀ ਕਾਫੀ ਜ਼ਿਆਦਾ ਦਿੱਕਤ ਦਾ ਜੋ ਸਾਹਮਣਾ ਜੋ ਟੂਰਿਸਟ ਹੈਗੇ ਨੇ ਉਹਨਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਹਰ ਕਿਸੇ ਦੀ ਆਸ ਹੁੰਦੀ ਹੈ ਜਸਪਾਲ ਨਵੇਂ ਸਾਲ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਦਰਸ਼ਨ ਦੀਦਾਰੇ ਕਰਨ ਦੀ, ਗੁਰੂ ਦੇ ਚਰਨਾਂ ਦੇ ਵਿੱਚ ਜੋ ਨਵਾਂ ਸਾਲ ਉਹਨਾਂ ਦਾ ਚੜ੍ਹੇ। ਤਾਂ ਇਹ ਚੀਜ਼ ਦੀ ਹਰ ਇੱਕ ਦੀ ਆਸ ਮੁਰਾਦ ਹੁੰਦੀ ਹੈ ਕਿ ਗੁਰੂ ਨਗਰੀ ਦੇ ਵਿੱਚ ਜਾਈਏ, ਗੁਰੂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ।
ਹੂੰ
ਤਾਂ ਉੱਥੇ ਹੀ ਜੇਕਰ ਟੂਰਿਸਟ ਦੀ ਗੱਲ ਕਰੀਏ, ਟੂਰਿਸਟ ਜੋ ਬਾਹਰੋਂ ਆਉਂਦਾ ਤਾਂ ਬਾਹਰੋਂ ਆਉਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜੋ ਉਹਨਾਂ ਨੂੰ ਕਰਨਾ ਪੈ ਰਿਹਾ। ਤਾਂ ਇਸੇ ਕਰਕੇ ਅਸੀਂ ਅੱਜ ਅੰਮ੍ਰਿਤਸਰ ਦੇ ਸਟੇਸ਼ਨ ਤੋਂ ਲਾਈਵ ਹੋਣ ਦਾ ਜਸਪਾਲ ਕਾਰਨ ਹੀ ਇਹ ਸੀਗਾ ਕਿ ਇੱਕ ਵਾਰੀ ਇੱਥੋਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਜਾਣ। ਜੀ
ਠੀਕ ਹੈ ਅਕਸ਼ੇ, ਤੁਹਾਡੇ ਕੋਲ ਦੁਬਾਰਾ ਆਵਾਂਗਾ। ਨਰਿੰਦਰ ਜੀ, ਲੁਧਿਆਣੇ ਦੇ ਕੀ ਹਾਲਾਤ ਨੇ? ਲੁਧਿਆਣੇ ਦੇ ਵਿੱਚ ਧੁੰਦ ਕਿੰਨੀ ਕੁ ਹੈ?
ਜੀ ਜਸਪਾਲ।
ਮੀਂਹ ਦੀ ਗੱਲ ਕਰੀਏ ਤਾਂ ਮੀਂਹ ਨੂੰ ਲੈ ਕੇ ਕੀ ਹੁਣ ਤੱਕ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ?
ਅਹ ਦੇਖੋ, ਮੌਸਮ ਵਿਭਾਗ ਵੱਲੋਂ ਅਠਾਈ ਤਰੀਕ ਨੂੰ ਰੈੱਡ Alert ਜਿਹੜਾ ਵਾ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਦੋ ਦਿਨ ਦਾ ਯੈਲੋ Alert ਦੱਸਿਆ ਗਿਆ ਸੀਗਾ।
ਜੀ
ਸੋ ਅੱਜ ਵੀ ਜਿਹੜੀ ਆ ਜੇ ਨੈਸ਼ਨਲ ਹਾਈਵੇ ਦੀ ਗੱਲ ਕਰੀਏ ਤਾਂ ਵਿਜ਼ਿਬਿਲਟੀ ਬਹੁਤ ਜ਼ਿਆਦਾ ਘੱਟ ਨਜ਼ਰ ਆ ਰਹੀ ਆ। ਇਸ ਵਕਤ ਅਸੀਂ ਸ਼ਹਿਰ ਦੇ ਵਿੱਚ ਖੜੇ ਹਾਂ, ਲੁਧਿਆਣਾ ਦਾ ਜਿਹੜਾ ਜਗਰਾਉਂ ਬ੍ਰਿਜ ਆ ਉੱਥੇ ਖੜੇ ਆ। ਸੋ ਉੱਥੇ ਵੀ ਜਿਹੜੀ ਆ ਇਸ ਵਕਤ ਜਿਹੜੀ ਆ ਵਿਜ਼ਿਬਿਲਟੀ ਥੋੜੀ ਘੱਟ ਹੈਗੀ ਹੈ, ਕਿਉਂਕਿ ਸਮਾਂ ਵੀ ਜਿਹੜਾ ਵਾ ਕਰੀਬ ਦਸ ਵਜੇ ਦਾ ਸ਼ੁਰੂ ਹੋ ਚੁੱਕਾ ਵਾ। ਸੋ ਲੋਕ ਹੁਣ ਕੰਮਾਂ ਕਾਰਾਂ ਤੇ ਜਿਹੜੇ ਆ ਘਰੋਂ ਘਰਾਂ ਦੇ ਵਿੱਚ ਨਿਕਲ ਰਹੇ ਨੇ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਬਹੁਤ ਦਿੱਕਤ ਆਉਂਦੀ ਆ ਇਸ ਧੁੰਦ ਦੇ ਵਿੱਚ, ਹਲਕੀ ਹਲਕੀ ਜਿਹੜੀ ਆ ਓਸ ਵੀ ਜਿਹੜੀ ਆ ਉਹ ਗਿਰ ਰਹੀ ਆ। ਸੋ ਠੰਡ ਜਿਹੜੀ ਆ ਬਹੁਤ ਜ਼ਿਆਦਾ ਇਸ ਵਕਤ ਲੁਧਿਆਣਾ ਦੇ ਵਿੱਚ ਹੈਗੀ ਆ। ਮੌਸਮ ਵਿਭਾਗ ਨੇ ਦੋ ਦਿਨ ਦਾ ਜਿਹੜਾ ਵਾ ਹਾਲੇ ਵੀ ਯੈਲੋ Alert ਦੱਸਿਆ ਹੈ ਵਾ। ਇਸ ਤੋਂ ਇਲਾਵਾ ਇੱਕ ਅਤੇ ਦੋ ਤਰੀਕ ਦੀ, ਜੇ ਤੁਸੀਂ ਦੱਸ ਦੇ ਜਾਣਕਾਰੀ ਦੇ ਰਹੇ ਹੋ ਕਿ ਇੱਕ ਅਤੇ ਦੋ ਤਰੀਕ ਨੂੰ ਮੀਂਹ ਦੀ ਵੀ ਜਿਹੜੀ ਆ ਚੇਤਾਵਨੀ ਜਿਹੜੀ ਆ ਦਿੱਤੀ ਗਈ ਆ। ਸੋ ਮੀਂਹ ਪੈਣ ਨਾਲ ਮੌਸਮ ਵਿਭਾਗ ਨੇ ਵੀ ਕਿਹਾ ਕਿ ਜਿਹੜੀ ਹਲਕੀ ਫੋਗ ਜਿਹੜੀ ਆ ਉਹ ਘੱਟ ਜਾਵੇਗੀ। ਸੋ ਮੀਂਹ ਜਿਹੜਾ ਵਾ ਪੈਣਾ ਉਹਨਾਂ ਨੇ ਕਿਹਾ ਕਿ ਚੰਗਾ ਵੀ ਹੈਗਾ ਵਾ, ਉਸ ਦੇ ਨਾਲ ਫੋਗ ਘੱਟ ਜਾਵੇਗੀ। ਇਸ ਵਕਤ ਨੈਸ਼ਨਲ ਹਾਈਵੇ ਅਤੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਪੂਰੀ ਚਿੱਟੀ ਚਾਦਰ ਦੇ ਨਾਲ ਜਿਹੜਾ ਵਾ ਇਸ ਵਕਤ ਲੁਧਿਆਣਾ ਜਿਹੜਾ ਵਾ ਘਿਰਿਆ ਹੋਇਆ ਨਜ਼ਰ ਆ ਰਿਹਾ ਵਾ।
ਜੀ ਤਾਂ ਕਵਲ, ਤੁਹਾਡੇ ਤੋਂ ਵੀ ਜਾਣਕਾਰੀ ਲੈਣੀ ਚਾਹਾਂਗਾ, ਪਟਿਆਲਾ ਦਾ ਕੀ ਹਾਲ ਹੈ? ਕਿਉਂਕਿ ਬਹੁਤ ਸਾਰੇ ਲੋਕ ਸਾਨੂੰ ਕਮੈਂਟ ਕਰ ਰਹੇ ਹੈ ਕਿ ਪਟਿਆਲੇ ਦਾ ਹਾਲ ਦੱਸਿਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਟਰੈਵਲ ਕਰਨਾ ਹੁੰਦਾ ਹੈ ਵੱਖ-ਵੱਖ ਸਿਟੀਜ਼ ਨੂੰ, ਸੋ ਲੋਕ ਹਾਲ ਜਾਣਨਾ ਚਾਹੁੰਦੇ ਆ। ਤਾਂ ਪਟਿਆਲੇ ਦੇ ਹੁਣ ਕੀ ਹਾਲਾਤ ਨੇ, ਚਾਹੇ ਧੁੰਦ ਨੂੰ ਲੈ ਕੇ ਕਹਿ ਲਈਏ ਜਾਂ ਫਿਰ ਮੀਂਹ ਨੂੰ ਲੈ ਕੇ ਕਹਿ ਲਈਏ, ਤਾਂ ਸਥਿਤੀ ਕੀ ਹੈ ਹੁਣ ਦੀ?
ਬਿਲਕੁਲ ਜਸਪਾਲ, ਇਸ ਵੇਲੇ ਮੈਂ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਪਰ ਮੌਜੂਦ ਹਾਂ। ਦੱਸ ਦਈਏ ਕਿ ਧੁੰਦ ਨੇ ਲਗਾਤਾਰ ਜਿਹੜਾ ਪਿਛਲੇ ਦਿਨਾਂ ਤੋਂ ਲਗਾਤਾਰ ਪਟਿਆਲਾ ਦੇ ਵਿੱਚ ਪੈਰ ਪਸਾਰੇ ਹੋਏ ਨੇ। ਲੋਕ ਇਸ ਧੁੰਦ ਤੋਂ ਪਰੇਸ਼ਾਨ ਵੀ ਹੋ ਚੁੱਕੇ ਨੇ, ਕਿਉਂਕਿ ਜਿਨ੍ਹਾਂ ਨੇ ਸਵੇਰ ਚੜ੍ਹਦਿਆਂ ਹੀ ਕੰਮ ਤੇ ਜਾਣਾ ਹੁੰਦਾ ਤਾਂ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਿਛਲੀ ਸਾਈਡ ਤੁਸੀਂ ਦੇਖੋਗੇ ਕਿ ਧੁੰਦ ਦਾ ਕਹਿਰ ਜਿਹੜਾ ਕਿਸ ਪੱਧਰ ਤੇ ਇੱਥੇ ਵਧਿਆ ਹੋਇਆ ਹੈ ਕਿ ਸੜਕ ਦੇ ਉੱਪਰ ਜਿਹੜਾ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਹਜੇ ਸਵੇਰ ਚੜੀ ਹੈ, ਦਸ ਵਜੇ ਨੇ। ਤਕਰੀਬਨ ਕੱਲ ਵੀ ਇੰਨਾ ਕੁ ਸਮਾਂ ਸੀਗਾ ਜਦੋਂ ਧੁੰਦ ਇੰਨੀ ਕੁ ਜ਼ਿਆਦਾ ਸੀਗੀ ਕਿ ਕੁਝ ਦਿਖ ਨਹੀਂ ਰਿਹਾ ਸੀਗਾ, ਤਾਂ ਸਾਰਾ ਦਿਨ ਜਿਹੜਾ ਧੁੰਦ ਪਈ ਸੀਗੀ, ਤਾਂ ਜਿਸ ਕਰਕੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਜੇਕਰ ਵਿਜ਼ਿਬਿਲਟੀ ਦੀ ਗੱਲ ਕਰੀਏ ਤਾਂ ਵਿਜ਼ਿਬਿਲਟੀ ਵੀ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਲਗਾਤਾਰ ਧੁੰਦ ਦਾ ਕਹਿਰ ਪੰਜਾਬ ਦੇ ਵਿੱਚ ਜਿੱਥੇ ਪੈ ਰਿਹਾ ਤਾਂ ਉੱਥੇ ਵੀ ਪਟਿਆਲਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਜਿਸ ਕਰਕੇ ਲੋਕਾਂ ਨੂੰ ਕੰਮ ਤੇ ਜਾਣ ਦੇ ਵੀ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੂੰ ਜੇਕਰ ਆਮ ਜ਼ਿੰਦਗੀ ਦੀ ਅਸੀਂ ਗੱਲ ਕਰਦੇ ਤਾਂ ਕਈ ਲੋਕਾਂ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ, ਜਾਂ ਫਿਰ ਕਈਆਂ ਨੇ ਜਿਵੇਂ ਟ੍ਰੇਨ ਦੀ ਟਿਕਟ ਵਗੈਰਾ ਕਰਵਾਈ ਹੁੰਦੀ ਹੈ, ਬੱਸਸ ਦੀ ਗੱਲ ਕਰ ਲਈਏ ਤਾਂ ਉਹੋ ਜਿਹਾ ਹਾਲ ਕੀ ਹੈ? ਕਿਉਂਕਿ ਬਹੁਤ ਸਾਰੀਆਂ ਟ੍ਰੇਨਾਂ, ਜਿਵੇਂ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਜਾਣਕਾਰੀ ਦੇ ਰਿਹਾ ਕਿ ਮੌਸਮ ਦੇ ਕਾਰਨ, ਧੁੰਦ ਦੇ ਕਾਰਨ ਟ੍ਰੇਨਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਰੱਦ ਹੋਈਆਂ ਨੇ, ਔਰ ਇੱਥੇ ਦੀ ਸਿਚੁਏਸ਼ਨ ਕੀ ਹੈ ਟ੍ਰੇਨਾਂ ਨੂੰ ਲੈ ਕੇ, ਜਾਂ ਫਿਰ ਹੋਰ ਲੋਕ ਜਿਹੜੇ ਆ ਕਿਤੇ ਆ ਜਾ ਰਹੇ ਨੇ ਸਹੀ ਤਰੀਕੇ ਦੇ ਨਾਲ, ਜਾਂ ਫਿਰ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਮੁਸ਼ਕਲ ਆ ਰਹੀ ਹੈ?
ਬਿਲਕੁਲ ਜਸਪਾਲ, ਜਿਸ ਤਰ੍ਹਾਂ ਪਿਛਲੇ ਦਿਨ ਹੀ ਆਪਾਂ ਜਦੋਂ ਮੌਸਮ ਦੇ ਉੱਪਰ ਹੀ ਜਦੋਂ ਕੀਤਾ ਸੀਗਾ, ਇੱਕ ਰਿਐਲਿਟੀ ਚੈੱਕ ਕੀਤਾ ਸੀਗਾ, ਤਾਂ ਉਸ ਦੇ ਵਿੱਚ ਵੀ ਲੋਕਾਂ ਨੇ ਦੱਸਿਆ ਸੀਗਾ ਕਿਸ ਤਰ੍ਹਾਂ ਜਿਹੜਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉਸ ਵੇਲੇ ਆਪਾਂ ਰਾਤ ਨੂੰ ਰਿਐਲਿਟੀ ਚੈੱਕ ਕੀਤਾ ਸੀਗਾ, ਜਿਸ ਤਰ੍ਹਾਂ ਲੋਕ ਕੰਮ ਤੋਂ ਘਰ ਨੂੰ ਵਾਪਸ ਆ ਰਹੇ, ਜਿਹਨਾਂ ਦੀ ਨਾਈਟ ਦੀ ਡਿਊਟੀ ਹੁੰਦੀ ਸੀਗੀ, ਉਹ ਰਾਤਾਂ ਨੂੰ ਘਰਾਂ ਤੋਂ ਕੰਮ ਤੇ ਜਾ ਰਹੇ ਸੀਗੇ। ਉਹਨਾਂ ਦਾ ਕਹਿਣਾ ਸੀਗਾ ਕਿ ਪਰਿਵਾਰ ਵਾਲਿਆਂ ਦਾ ਫੋਨ ਆ ਜਾਂਦਾ ਕਿ ਹੁਣ ਰਾਤ ਚੜ੍ਹਦਿਆਂ ਹੀ ਕਿ ਘਰ ਨੂੰ ਵਾਪਸ ਆ ਜਾਓ, ਕਿਉਂਕਿ ਕੋਈ ਹਾਦਸਾ ਨਾ ਹੋ ਜਾਵੇ। ਤਾਂ ਇਹ ਵੀ ਇੱਕ ਮਨ ਦੇ ਵਿੱਚ ਖਤਰਾ ਲੋਕਾਂ ਦੇ, ਕਿਉਂਕਿ ਧੁੰਦ ਇੰਨੀ ਕੁ ਜ਼ਿਆਦਾ ਪੈ ਰਹੀ ਹੈ ਕਿ ਲੋਕਾਂ ਨੂੰ ਕਾਫੀ ਖਤਰਾ ਸਤਾ ਰਿਹਾ ਹੈ ਕਿ ਕੋਈ ਹਾਦਸਾ ਨਾ ਵਾਪਰ ਜਾਵੇ, ਕਿਉਂਕਿ ਹਾਦਸੇ ਕਾਫੀ ਵਾਪਰ ਰਹੇ ਨੇ। ਪਟਿਆਲਾ ਦੀ ਜੇਕਰ ਗੱਲ ਕਰ ਲਈਏ, ਪਟਿਆਲਾ ਦੇ ਵਿੱਚ ਜਦੋਂ ਜਦੋਂ ਤੋਂ ਧੁੰਦ ਦੀ ਸ਼ੁਰੂਆਤ ਹੋਈ ਹੈ ਉਸ ਤੱਕ ਤਿੰਨ ਚਾਰ ਹਾਦਸੇ ਜਿਹੜੇ ਨੇ ਵੱਡੇ ਵਾਪਰ ਚੁੱਕੇ ਨੇ, ਜਿਸ ਵਿੱਚ ਕਈ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ, ਕਈ ਲੋਕ ਜ਼ਖਮੀ ਵੀ ਹੋ ਚੁੱਕੇ ਨੇ। ਤਾਂ ਕਾਫੀ ਜ਼ਿਆਦਾ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ। ਤਾਂ ਜੇਕਰ ਟ੍ਰੇਨਾਂ ਦੀ ਗੱਲ ਕਰ ਲਈਏ, ਬੱਸਾਂ ਦੀ ਗੱਲ ਕਰ ਲਈਏ, ਤਾਂ ਉਹ ਰੂਟੀਨ ਦੀ ਤਰ੍ਹਾਂ ਚੱਲ ਰਹੀਆਂ ਨੇ। ਹਾਲੇ ਤੱਕ ਕੋਈ ਰੱਦ ਹੋਣ ਦੀ ਜਿਹੜੀ ਗੱਲ ਹੈ ਪਟਿਆਲਾ ਦੇ ਵਿੱਚ ਸਾਹਮਣੇ ਨਹੀਂ ਆਈ ਹੈਗੀ। ਲੇਕਿਨ ਹਾਂ, ਇਹ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਕੰਮਾਂ ਤੇ ਜਾਂਦੇ ਨੇ ਆਪਣੀ ਕਾਰਾਂ ਦੇ ਵਿੱਚ ਜਾਂ ਮੋਟਰਸਾਈਕਲਾਂ ਦੇ ਉੱਪਰ, ਤਾਂ ਉਹਨਾਂ ਨੂੰ ਇੱਕ ਅਪੀਲ ਜ਼ਰੂਰ ਕਰਨੀ ਚਾਹਾਂਗੇ ਕਿ ਸਾਵਧਾਨੀ ਜ਼ਰੂਰ ਵਰਤੋ, ਕਿਉਂਕਿ ਹਾਦਸੇ ਕਾਫੀ ਵਾਪਰ ਰਹੇ ਨੇ।
ਹੂੰ ਤਾਂ ਬਿਲਕੁਲ ਨਰਿੰਦਰ ਜੀ, ਲੁਧਿਆਣੇ ਦੀ ਜੇਕਰ ਗੱਲ ਕਰਦਾ ਤਾਂ ਕਾਫੀ ਭੀੜ ਭਾੜ ਵਾਲਾ ਇਲਾਕਾ, ਔਰ ਪਿਛਲੇ ਸਮੇਂ ਤੋਂ ਧੁੰਦ ਦੇ ਕਾਰਨ ਕਹਿ ਲਈਏ, ਮੌਸਮ ਦੇ ਵਿੱਚ ਖਰਾਬੀ ਦੇ ਕਾਰਨ ਕਹਿ ਲਈਏ, ਤਾਂ ਬਹੁਤ ਸਾਰੇ ਹਾਦਸੇ ਵਾਪਰੇ ਹੈ। ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ? ਕੋਈ ਐਸੀ ਜੈਮਰਿੰਗ ਲਗਾਈ ਗਈ ਹੈ ਜਾਂ ਲਾਈਟਾਂ ਲਗਾਈਆਂ ਗਈਆਂ ਨੇ ਜਿੱਥੋਂ ਲੋਕਾਂ ਨੂੰ ਪਤਾ ਲੱਗੇ ਕਿ ਭਾਈ ਇਹ ਪ੍ਰਭਾਵਿਤ ਏਰੀਆ ਹੈਗਾ, ਇੱਥੋਂ ਧਿਆਨ ਦੇ ਨਾਲ ਜਾਣਾ ਹੈ? ਪ੍ਰਸ਼ਾਸਨ ਕਿਵੇਂ ਦਾ ਕੰਮ ਕਰ ਰਿਹਾ ਹੈ?
ਦੇਖੋ, ਪ੍ਰਸ਼ਾਸਨ ਵੱਲੋਂ ਪੂਰੀ ਜਿਹੜੀ ਆ ਤਿਆਰੀ ਕੀਤੀ ਗਈ ਆ। ਟ੍ਰੈਫਿਕ ਪੁਲਿਸ ਜਿਹੜੀ ਆ ਲਗਾਤਾਰ ਲੋਕਾਂ ਨੂੰ ਅਵੇਅਰ ਕਰ ਰਹੀ ਆ, ਸੜਕਾਂ ਦੇ ਉੱਤੇ ਖੜ ਕੇ ਰਿਫਲੈਕਟਰ ਜਿਹੜੀ ਗੱਡੀਆਂ ਦੇ ਉੱਤੇ ਰਿਫਲੈਕਟਰ ਜਿਹੜੇ ਆ, ਟਰਾਂਸਪੋਰਟ ਵਾਲੀ ਗੱਡੀਆਂ ਨੇ ਉਹਨਾਂ ਤੇ ਰਿਫਲੈਕਟਰ ਵੀ ਲਗਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਅਵਾਰਾ ਪਸ਼ੂ ਘੁੰਮਦੇ ਨੇ, ਸੋ ਉਹਨਾਂ ਤੇ ਵੀ ਜਿਹੜੇ ਟ੍ਰੈਫਿਕ ਪੁਲਿਸ ਵੱਲੋਂ ਰਿਫਲੈਕਟਰ ਲਗਾਏ ਜਾਂਦੇ, ਕਿਉਂਕਿ ਅਵਾਰਾ ਪਸ਼ੂਆਂ ਕਾਰਨ ਧੁੰਦ ਦੇ ਵਿੱਚ ਵੱਡੇ ਤਾਦਾਦ ਦੇ ਵਿੱਚ ਐਕਸੀਡੈਂਟ ਹੁੰਦੇ ਨੇ।
ਹੂੰ
ਸੋ ਪ੍ਰਸ਼ਾਸਨ ਵੱਲੋਂ ਇਹ ਅਪੀਲ ਜਿਹੜੀ ਖਾਸ ਕੀਤੀ ਗਈ ਹੈ, ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਪਸ਼ੂਆਂ ਦੇ ਉੱਤੇ ਜਿਹੜੇ ਰਿਫਲੈਕਟਰ ਲਗਾਏ ਜਾਣ ਅਤੇ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜੇ ਫੈਕਟਰੀ ਦੇ ਵਿੱਚ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀ ਏਰੀਆ ਹੈਗਾ ਵਾ, ਫੈਕਟਰੀ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਨੇ, ਪੈਦਲ ਜਾਂਦੇ ਨੇ ਜਾਂ ਸਾਈਕਲ ਦੇ ਉੱਤੇ ਜਾਂਦੇ ਨੇ, ਤਾਂ ਕਿ ਉਹ ਵੀ ਆਪਣੀ ਜਿਹੜੀ ਆ ਰਿਫਲੈਕਟਰ ਬੈਲਟ ਜਿਹੜੀ ਆਪਣੇ ਬੋਡੀ ਤੇ ਲਗਾ ਕੇ ਰੱਖਣ, ਤਾਂ ਕਿ ਧੁੰਦ ਦੇ ਵਿੱਚ ਗੱਡੀ ਵਾਲਿਆਂ ਨੂੰ ਅੱਗੇ ਦਿਖਾਈ ਦੇ ਸਕੇ ਕਿ ਕੋਈ ਵਿਅਕਤੀ ਜਿਹੜਾ ਵਾ ਉਹ ਜਾ ਰਿਹਾ ਵਾ, ਉਸ ਦੇ ਉੱਤੇ ਰਿਫਲੈਕਟਰ ਜਿਹੜਾ ਉਹ ਉਹ ਜਿਹੜਾ ਉਸ ਤੇ ਨਜ਼ਰ ਆ ਸਕੇ। ਸੋ ਇਸ ਤਰ੍ਹਾਂ ਦੀ ਜਿਹੜੀ ਆ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵਾ।
ਤਾਂ ਬਿਲਕੁਲ ਅਸੀਂ ਉਹ ਵੀ ਜਾਣਕਾਰੀ ਲੈਣਾ ਚਾਹਾਂਗੇ। ਮੈਂ ਤੁਹਾਡੇ ਤਿੰਨਾਂ ਤੋਂ ਸਵਾਲ ਇਹੀ ਹੈ ਕਿ ਜੇ ਕਿਸੇ ਨੇ ਮੰਨ ਲਓ ਟਰੈਵਲ ਕਰਨਾ ਹੈ, ਇੱਕ ਇਲਾਕੇ ਤੋਂ ਦੂਸਰੇ ਦੇ ਵਿੱਚ ਆਉਣਾ, ਤਾਂ ਕਿਸੇ ਤਰੀਕੇ ਦਾ ਕੋਈ ਏਰੀਆ ਜਿਹੜਾ ਉੱਤੇ ਨਾਕਾਬੰਦੀ ਤਾਂ ਨਹੀਂ ਕੀਤੀ ਗਈ, ਰੋਕਿਆ ਤਾਂ ਨਹੀਂ ਗਿਆ ਕਿ ਇਹ ਇਲਾਕਾ ਬੰਦ ਕਰ ਦਿੱਤਾ ਗਿਆ ਜਾਂ ਇਹ ਰੋਡ ਖਾਸ ਕਰਕੇ ਬੰਦ ਕਰ ਦਿੱਤਾ ਗਿਆ, ਕੋਈ ਇਸ ਤਰੀਕੇ ਦਾ ਕੋਈ ਵੀ ਪ੍ਰਸ਼ਾਸਨ ਦੇ ਵੱਲੋਂ ਕਦਮ ਚੁੱਕਿਆ ਗਿਆ ਹੋਵੇ? ਕਿਉਂਕਿ ਲੋਕ ਬਹੁਤ ਖੱਜਲ ਹੁੰਦੇ ਆ। ਲੋਕਾਂ ਦੇ ਹੁਣ ਵੀ ਅਸੀਂ ਮੈਸੇਜ ਪੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਲੋਕ ਇਹੀ ਪੁੱਛ ਰਹੇ ਆ ਕਿ ਲੁਧਿਆਣਾ ਦੇ ਵਿੱਚ ਕੋਈ ਰੋਡ ਬਲੌਕ ਤਾਂ ਨਹੀਂ ਹੋਇਆ, ਅੰਮ੍ਰਿਤਸਰ ਦੇ ਵਿੱਚ ਅਸੀਂ ਤਰਨ ਤਾਰਨ ਵਾਲੀ ਸਾਈਡ ਜਾਣਾ ਹੈ, ਉਹ ਦੱਸ ਦਿਓ, ਉਹ ਰੋਡ ਬਿਲਕੁਲ ਸਾਫ਼ ਹੈ। ਤਾਂ ਇੱਕ ਵਾਰੀ ਇਹ ਜ਼ਰੂਰ ਕਰ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕਰ ਦਿਓ। ਨਰਿੰਦਰ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ।
ਬਿਲਕੁਲ, ਦੇਖੋ, ਹਾਲੇ ਤੱਕ ਕਿਸੇ ਤਰ੍ਹਾਂ ਦਾ ਵੀ ਜਿਹੜਾ ਵਾ ਰਸਤੇ ਜਿਹੜੇ ਨੇ ਬੰਦ ਨਹੀਂ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ। ਹਾਂ, ਸਪੀਡ ਲਿਮਟ ਜਿਹੜੀ ਆ ਉਹ ਰੱਖੀ ਗਈ ਆ ਕਿ ਤੁਸੀਂ ਜਿਹੜੀ ਆ ਸਪੀਡ ਜਿਹੜੀ ਆ ਘੱਟ ਰਫ਼ਤਾਰ ਤੇ ਜਿਹੜਾ ਵਾ ਜੇ ਲੁਧਿਆਣਾ ਦੇ ਵਿੱਚ ਐਂਟਰ ਕਰਨਾ ਵਾ, ਉਹ ਉੱਥੇ ਤੀਹ ਦੀ ਸਪੀਡ ਜਾਂ ਚਾਲੀ ਦੀ ਸਪੀਡ ਤੇ ਤੁਸੀਂ ਜਿਹੜੀ ਆ ਰਫ਼ਤਾਰ ਰੱਖ ਸਕਦੇ ਹੋ। ਗੱਡੀਆਂ ਦੀ ਦੂਰੀ ਜਿਹੜੀ ਆਪਸ ਦੇ ਵਿੱਚ ਥੋੜਾ ਜਿਹਾ ਗੈਪ ਬਣਾ ਕੇ ਰੱਖ ਸਕਦੇ ਹੋ।
ਹੂੰ
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਪ੍ਰਸ਼ਾਸਨ ਵੱਲੋਂ ਗਾਈਡਲਾਈਨ ਜਿਹੜੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ। ਸੋ ਕੱਲ ਨਵਾਂ ਸਾਲ ਵੀ ਹੈਗਾ ਵਾ, ਲੋਕ ਜਿਹੜੇ ਨੇ ਬਾਹਰ ਜਿਹੜੇ ਪਹਾੜੀ ਇਲਾਕੇ ਦੇ ਵਿੱਚ ਘੁੰਮਣ ਲਈ ਜਾ ਰਹੇ ਨੇ, ਸੋ ਉਹਨਾਂ ਨੂੰ ਵੀ Alert ਕੀਤਾ ਗਿਆ ਕਿ ਤੁਸੀਂ ਅਗਰ ਕੋਈ ਜ਼ਰੂਰੀ ਕੰਮ ਆ ਤਾਂ ਹੀ ਘਰਾਂ ਘਰਾਂ ਦੇ ਵਿੱਚੋਂ ਰਾਤ ਦਾ ਜਿਹੜਾ ਵਾ ਸਫ਼ਰ ਕਰੋ।
ਜੀ
ਦਿਨ ਦੇ ਵਿੱਚ ਦਿਨ ਦੇ ਵਿੱਚ ਅਗਰ ਜਾ ਵੀ ਦੇਖੋ ਕਿ ਦਿਨ ਦੇ ਵਿੱਚ ਵੀ ਇਸ ਵਕਤ ਚਾਦਰ ਜਿਹੜੀ ਹੈ, ਦਸ ਵਜੇ ਦਾ ਸਮਾਂ ਹੋ ਚੁੱਕਾ ਵਾ, ਪੂਰੀ ਚਿੱਟੀ ਚਾਦਰ ਦੇ ਵਿੱਚ ਲੁਧਿਆਣਾ ਘਿਰਿਆ ਹੋਇਆ ਵਾ, ਤਾਂ ਦਿਨ ਦੇ ਵਿੱਚ ਵੀ ਸਫ਼ਰ ਜਿਹੜਾ ਵਾ ਉਹ ਸਲੋ ਕਰੋ, ਕਿਉਂਕਿ ਸਪੀਡ ਜਿਹੜੀ ਆਪਣੀ ਘੱਟ ਰੱਖੋ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਹਾਦਸਾ ਨਾ ਹੋਵੇ, ਤੁਸੀਂ ਹਾਦਸੇ ਦਾ ਸ਼ਿਕਾਰ ਨਾ ਹੋਵੋ।
ਤਾਂ ਕਵਲ, ਪਟਿਆਲੇ ਤੋਂ ਵੀ ਮੈਂ ਤੁਹਾਡੇ ਕੋਲ ਇਹੀ ਸਵਾਲ ਪੁੱਛਣਾ ਚਾਹਾਂਗਾ ਕਿ ਪਟਿਆਲੇ ਦੇ ਵਿੱਚ ਕੋਈ ਅਜਿਹੀਆਂ ਗਾਈਡਲਾਈਨਸ ਹੋਣ ਜਾਂ ਫਿਰ ਕੋਈ ਰਸਤਾ ਬੰਦ ਵਗੈਰਾ ਕੀਤਾ ਹੋਵੇ ਤਾਂ ਕਿ ਸਾਡੇ ਦਰਸ਼ਕਾਂ ਨੂੰ ਜਾਂ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਖੱਜਲ ਖੁਆਰੀ ਨਾ ਹੋਵੇ।
ਬਿਲਕੁਲ ਜਸਪਾਲ, ਜਿਸ ਤਰ੍ਹਾਂ ਪਿਛਲੇ ਦਿਨ ਹੀ ਡੀਸੀ ਪਟਿਆਲਾ ਜਿਹੜੇ ਮੈਡਮ ਨੇ ਸਾਕਸ਼ੀ ਸਾਹਨੀ, ਤਾਂ ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਸੀਗਾ ਤੇ ਇੱਕ ਵੀਡੀਓ ਵੀ ਜਨਤਕ ਕੀਤੀ ਸੀਗੀ, ਜਿਸ ਵਿੱਚ ਲੋਕਾਂ ਨੂੰ ਅਪੀਲ ਕੀਤੀ ਸੀਗੀ ਵੀ ਜੇਕਰ ਤੁਸੀਂ ਪਟਿਆਲਾ ਦੇ ਵਿੱਚ ਆਉਂਦੇ ਹੋ, ਐਂਟਰ ਕਰਦੇ ਹੋ ਜਾਂ ਆਊਟ ਜਾਂਦੇ ਹੋ ਜਾਂ ਪਟਿਆਲਾ ਤੋਂ ਬਾਹਰ ਜਾਂਦੇ ਹੋ, ਤਾਂ ਤੁਸੀਂ ਆਪਣੀ ਗੱਡੀਆਂ ਦੀ ਰਫ਼ਤਾਰ ਤੇ ਟੂ ਵੀਲਰ ਦੀ ਰਫ਼ਤਾਰ ਜਿਹੜੀ ਹੈ ਸਲੋ ਰੱਖੋ, ਤਾਂ ਜੋ ਹਾਦਸਾ ਨਾ ਕੋਈ ਵਾਪਰੇ, ਕਿਉਂਕਿ ਹਾਦਸੇ ਕਾਫੀ ਵਾਪਰ ਰਹੇ ਨੇ। ਮੇਨ ਹਾਈਵੇ ਤੇ ਇਸ ਵੇਲੇ ਮੈਂ ਵੀ ਖੜਿਆ, ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ ਜਿਹੜਾ ਰਾਜਪੁਰਾ ਤੋਂ ਆਉਂਦਾ ਹੋਇਆ ਜਾਂਦਾ ਹੈ, ਤਾਂ ਇਸ ਇਸ ਰੋਡ ਦੇ ਉੱਪਰ ਵੀ ਕਾਫੀ ਹਾਦਸੇ ਵਾਪਰੇ ਨੇ ਜਦੋਂ ਤੋਂ ਧੁੰਦ ਪੈਣੀ ਸ਼ੁਰੂ ਹੋਈ ਹੈ। ਦੋ ਹਾਦਸੇ ਇਸ ਰੋਡ ਦੇ ਉੱਪਰ ਵਾਪਰ ਚੁੱਕੇ ਨੇ। ਤਾਂ ਇਸ ਥਾਂ ਦੇ ਉੱਪਰ ਜਿਹੜਾ ਕਹਿ ਸਕਦੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਲਗਾਏ ਗਏ ਨੇ, ਜਿਹੜੇ ਲੋਕਾਂ ਨੂੰ ਜ਼ਰੂਰ ਗਾਈਡਲਾਈਨਸ ਜਾਰੀ ਕਰਦੇ ਨੇ, ਜ਼ਰੂਰ ਗਾਈਡ ਕਰਦੇ ਨੇ ਕਿ ਤੁਸੀਂ ਗੱਡੀਆਂ ਦੀ ਰਫ਼ਤਾਰ ਜਿਹੜੀ ਆ ਹੌਲੀ ਰੱਖੋ, ਤੀਹ ਤੋਂ ਚਾਲੀ ਰਫ਼ਤਾਰ ਰੱਖ ਕੇ ਤੁਸੀਂ ਜਾਓ, ਕਿਉਂਕਿ ਧੁੰਦ ਇੰਨੀ ਕੁ ਜ਼ਿਆਦਾ ਹੈ ਕਿ ਕੋਈ ਗੱਡੀ ਜਿਹੜੀ ਅੱਗੇ ਦਿਖਾਈ ਨਹੀਂ ਦਿੰਦੀ ਹੈ, ਕਿ ਜਿਸ ਕਰਕੇ ਤੁਸੀਂ ਰਫ਼ਤਾਰ ਜ਼ਰੂਰ ਹੌਲੀ ਰੱਖੋ। ਤਾਂ ਹਾਲੇ ਤੱਕ ਕੋਈ ਜਿਹੜਾ ਰੋਡ ਬੰਦ ਕਰਨ ਦੀ ਗੱਲ ਜਿਹੜੀ ਸਾਹਮਣੇ ਨਹੀਂ ਆਈ ਹੈਗੀ, ਲੇਕਿਨ ਜਿਹੜੀ ਇੱਕ ਗਾਈਡਲਾਈਨ ਜ਼ਰੂਰ ਜਾਰੀ ਕੀਤੀ ਗਈ ਹੈ ਕਿ ਰਫ਼ਤਾਰ ਜਿਹੜੀ ਹੈ ਗੱਡੀ ਦੀ ਹੌਲੀ ਰੱਖ ਕੇ ਚਲਾਓ, ਚਾਹੇ ਉਹ ਵੱਡੇ ਵਾਹਨ ਨੇ ਚਾਹੇ ਛੋਟੇ ਵਾਹਨ ਨੇ, ਤਾਂ ਇਹ ਗਾਈਡਲਾਈਨ ਜ਼ਰੂਰ ਜਾਰੀ ਕੀਤੀ ਗਈ ਹੈ।
ਠੀਕ ਹੈ ਨਰਿੰਦਰ ਜੀ ਤੇ ਕਵਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਟਿਆਲੇ ਦੇ ਤੇ ਲੁਧਿਆਣਾ ਤੋਂ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਦਰਸ਼ਕਾਂ ਤੱਕ ਜਾਣਕਾਰੀ ਪਹੁੰਚਾਉਣੀ ਤੁਸੀਂ ਜਿਹੜੀ ਆ ਉਹ ਲਾਜ਼ਮੀ ਕੀਤੀ ਹੈ। ਤਾਂ ਅਸੀਂ ਆਪਣੇ ਦਰਸ਼ਕਾਂ ਤੋਂ ਵੀ ਇਹੀ ਸਵਾਲ ਪੁੱਛਾਂਗੇ ਕਿ ਤੁਹਾਡੇ ਏਰੀਆ ਦਾ ਕੀ ਹਾਲ ਹੈ। ਤੁਸੀਂ ਕਮੈਂਟ ਕਰਕੇ ਸਾਡੇ ਨਾਲ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ, ਕਿਤੇ ਮੀਂਹ ਪੈ ਰਿਹਾ ਜਾਂ ਫਿਰ ਕਿਤੇ ਧੁੰਦ ਬਹੁਤ ਜ਼ਿਆਦੀ ਹੈ, ਜਾਂ ਕੋਈ ਵੀ ਤੁਹਾਨੂੰ ਐਸਾ ਲੱਗਦਾ ਹੈ ਕਿ ਇੱਥੋਂ ਦਿੱਕਤ ਹੋ ਸਕਦੀ ਹੈ, ਲੋਕਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ, ਤਾਂ ਉਹ ਵੀ ਸਾਨੂੰ ਤੁਸੀਂ ਦੱਸ ਸਕਦੇ ਹੋ ਕਮੈਂਟ ਦੇ ਜ਼ਰੀਏ। ਅਸੀਂ ਪੜ੍ਹ ਕੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਸਹੀ ਜਾਣਕਾਰੀ ਲੋਕਾਂ ਤੱਕ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।